ਸੁਖਪਾਲ ਖਹਿਰਾ ਨੂੰ ਲੰਘੇ ਦਿਨੀ ਅੱਧੇ ਘੰਟੇ ਦੇ ਅੰਦਰ ਅੰਦਰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ। ਰਿਹਾਈ ਹੁੰਦੀ ਹੈ, ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੋਇਆ ਹੁੰਦਾ ਹੈ, ਸਤੰਬਰ 'ਚ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਰਿਹਾਈ ਮਿਲ ਜਾਂਦੀ ਹੈ। ਆਖਰਕਾਰ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਜਦੋਂ ਜਾਂਦਾ ਹੈ ਤੇ ਉਸ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਹੁੰਦੀ ਹੈ ਸੁਖਪਾਲ ਖਹਿਰਾ ਨੇ, ਉਸ ਦੇ ਉੱਤੇ ਰਿਹਾਈ ਮਿਲ ਜਾਂਦੀ ਹੈ। ਉਸ ਰਿਹਾਈ ਤੋਂ ਬਾਅਦ ਸੁਖਪਾਲ ਖਹਿਰਾ ਜਦੋਂ ਬਾਹਰ ਆਉਂਦੇ ਨੇ ਤਾਂ ਅੱਧੇ ਘੰਟੇ ਦੇ ਅੰਦਰ ਅੰਦਰ ਸੁਭਾਨਪੁਰ ਦੀ ਪੁਲਿਸ ਜਿਹੜੀ ਹੈ ਗ੍ਰਿਫਤਾਰ ਕਰ ਲੈਂਦੀ ਹੈ। ਸੁਭਾਨਪੁਰ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ ਸੁਖਪਾਲ ਖਹਿਰਾ ਔਰ ਉਹਨਾਂ ਦੇ ਉੱਤੇ ਝੂਠੀ ਗਵਾਹੀ ਦੇਣ ਵਾਸਤੇ ਧਮਕਾਉਣ ਦੇ ਇਲਜ਼ਾਮ ਲਗਾਏ ਗਏ ਨੇ ਔਰ ਨਾਲ ਦੀ ਨਾਲ ਹੀ ਅਪਰਾਧਕ ਧਮਕੀਆਂ ਦੇਣ ਦੇ ਇਲਜ਼ਾਮ ਵੀ ਸੁਖਪਾਲ ਖਹਿਰਾ ਦੇ ਉੱਤੇ ਲਾਏ ਗਏ ਨੇ। ਉਹਨਾਂ ਦੇ ਉੱਤੇ ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਤਿੰਨ ਦੀ ਧਾਰਾ ਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਨਾਲੋਂ ਨਾਲ ਉਹਨਾਂ ਦਾ ਇੱਕ ਦਿਨ ਦਾ ਰਿਮਾਂਡ ਲੈ ਲਿਆ ਗਿਆ। ਕਪੂਰਥਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਔਰ ਉੱਥੇ ਉਹਨਾਂ ਦਾ ਰਿਮਾਂਡ ਲੈ ਲਿਆ ਜਾਂਦਾ। ਰਿਮਾਂਡ ਲੈਣ ਤੋਂ ਬਾਅਦ ਹੁਣ ਕਪੂਰਥਲਾ ਪੁਲਿਸ ਦੀ ਹਿਰਾਸਤ ਦੇ ਵਿੱਚ ਸੁਖਪਾਲ ਖਹਿਰਾ ਔਰ ਉਹਨਾਂ ਦੀ ਹੁਣ ਹੱਕ ਦੇ ਵਿੱਚ ਆ ਗਏ ਨੇ ਲੱਖਾ ਸਿਧਾਣਾ। ਲੱਖਾ ਸਿਧਾਣਾ ਵੱਲੋਂ ਉਹਨਾਂ ਦੀ ਹਮਾਇਤ ਕਰ ਦਿੱਤੀ ਗਈ ਹੈ। ਲੱਖਾ ਸਿਧਾਣਾ ਇਸ ਗ੍ਰਿਫਤਾਰੀ ਦੇ ਵਿਰੁੱਧ ਬੋਲਦਾ ਪਿਆ ਨਜ਼ਰ ਆ ਰਿਹਾ। ਲੱਖਾ ਸਿਧਾਣਾ ਆਏ ਦਿਨ ਆਪਣੀਆਂ ਟਿੱਪਣੀਆਂ ਦੇ ਕਰਕੇ ਜਾਣਿਆ ਜਾਂਦਾ। ਆਪਣੇ ਬਿਆਨਾਂ ਦੇ ਵਿੱਚ ਉਹ ਨਾ ਸਿਰਫ ਵਿਰੋਧੀ ਪਾਰਟੀਆਂ ਸਗੋਂ ਕਈ ਵਾਰ ਤਾਂ ਪੰਜਾਬ ਸਰਕਾਰ ਦੇ ਵੀ ਵਿਰੁੱਧ ਬੋਲ ਜਾਂਦਾ ਆ, ਨਿਡਰ ਹੋ ਕੇ ਬੋਲਦਾ ਹੈ ਤੇ ਇਸੇ ਕਰਕੇ ਲੱਖਾ ਸਿਧਾਣਾ ਨੂੰ ਲੋਕ ਪਸੰਦ ਵੀ ਕਰਦੇ ਨੇ। ਪਰ ਲੱਖਾ ਸਿਧਾਣਾ ਹੁਣ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਬੋਲ ਪਿਆ ਔਰ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਆ ਕੇ ਬਿਆਨ ਦਿੰਦਾ ਨਜ਼ਰ ਆ ਰਿਹਾ। ਸੁਖਪਾਲ ਖਹਿਰਾ ਨੂੰ ਜਿਹਨਾਂ ਨੂੰ ਲੰਘੇ ਦਿਨ ਅੱਧੇ ਘੰਟੇ ਦੇ ਅੰਦਰ ਅੰਦਰ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕਰ ਲਿਆ, ਪਰ ਲੱਖਾ ਸਿਧਾਣਾ ਉਸ ਉੱਤੇ ਡਟ ਕੇ ਬੋਲਿਆ। ਆਓ ਸੁਣਦੇ ਹਾਂ ਲੱਖਾ ਸਿਧਾਣਾ ਦਾ ਇਸ ਬਾਰੇ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਹੱਦ ਹੋ ਗਈ ਯਾਰ, ਇੰਨੀ ਧੱਕੇਸ਼ਾਹੀ, ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ, ਜਮਾਂ ਹੀ ਆਵਾਜ਼ਾਂ ਨੂੰ ਦੱਬ ਕੀ ਬੰਦ ਕੀਤਾ ਜਾ ਰਿਹਾ। ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ, ਉਹ ਜਿਵੇਂ ਉੱਥੋਂ ਵਾਲੇ ਇਮਰਾਨ ਖਾਨ ਦੇ ਮਗਰ ਪਏ ਹੋਏ ਆ, ਕਿਵੇਂ ਝੂਠੇ ਤੇ ਝੂਠਾ ਮੁਕੱਦਮਾ ਮੜ੍ਹੀ ਜਾਂਦੇ ਆ ਜੇਲ੍ਹ 'ਚ ਅੰਦਰ ਬੈਠੇ ਦੀ, ਉਹ ਹਾਲਾਤ ਪੰਜਾਬ ਦੇ ਹੋਏ ਪਏ ਆ। ਅੱਜ ਸੁਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ ਗਿਆਰਾਂ ਵਜੇ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਪਿਛਲੇ ਸਾਢੇ ਤਿੰਨ ਮਹੀਨਿਆਂ ਤੋਂ ਬੰਦ ਹੈ, ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ। ਪਰ ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰੇ ਦੇ ਉੱਤੇ ਦੋ ਵੱਜ ਕੇ ਦਸ ਮਿੰਟ ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ ਉੱਥੇ।
ਮੁਕੱਦਮਾ ਕੀ ਦਰਜ ਕੀਤਾ ਜਾਂਦਾ? ਇੱਕ ਸੌ ਪਚਾਨਵੇਂ ਏ ਦਾ। ਇੱਕ ਸੌ ਪਚਾਨਵੇਂ ਏ ਤੋਂ ਭਾਵ ਵੀ ਖਹਿਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ। ਉਹਨਾਂ ਵੱਲੋਂ ਇੱਕ ਦਰਖਾਸਤ ਦਵਾ ਕੇ ਖਹਿਰੇ ਦੇ ਮੁਕੱਦਮਾ ਦੇ ਕੇ ਅੱਜ ਉਹਨੂੰ ਫੇਰ remand ਤੇ ਲੈ ਲਿਆ ਜਾਂਦਾ। ਦੇਖੋ, ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤੋਹੀਨ ਹੈ। ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸੈਸ਼ਨ ਕੋਰਟ ਹੋਵੇ, ਉਹ ਕਦੋਂ ਜ਼ਮਾਨਤ ਦਿੰਦੇ ਆ? ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸੈਟੀਸਫਾਈ ਹੁੰਦੀ ਹੈ, ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੀ ਜਾਂਚ ਹੈ, ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ, ਗਵਾਹੀਆਂ ਹੋਣੀਆਂ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਬਾਅ ਨਹੀਂ ਪਾਊਗਾ, ਧਮਕਾਊਗਾ ਨਹੀਂ, ਡਰਾਊਗਾ ਨਹੀਂ, ਤਾਂ ਹੀ ਹਾਈ ਕੋਰਟਾਂ, ਸੁਪਰੀਮ ਕੋਰਟਾਂ, ਸੈਸ਼ਨ ਕੋਰਟਾਂ ਜ਼ਮਾਨਤ ਦਿੰਦੀਆਂ ਨੇ। ਪਰ ਮਾਂ ਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ, ਚੱਕ ਕੇ ਨਾਲ ਦੀ ਨਾਲ ਦੋ ਦਸ ਤੇ ਦੇ ਕੇ ਪਰਚਾ ਤੇ ਲਿਜਾ ਕੇ remand ਤੇ ਦੁਬਾਰਾ ਫਿਰ ਜੇਲ੍ਹ 'ਚ। ਹੁਣ ਇਹ ਯਾਦ ਰੱਖਿਓ, ਇਸ ਤੌਜ ਵਾਲਾ ਮਹਾਰਾਜ, ਇਹ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ। ਇਹ ਯਾਦ ਰੱਖਿਓ, ਇਹ ਕਿਸੇ ਵੀ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸੁੱਟਣਗੇ ਲੋਕ ਸਭਾ ਤੋਂ ਪਹਿਲਾਂ, ਚਾਹੇ ਜਿਹੜੇ ਅੰਦਰ ਹੈ ਉਹ ਨਿਕਲਣ ਨਹੀਂ ਦੇਣੇ, ਇਹ ਯਾਦ ਰੱਖਿਓ। ਦੂਜੇ ਪਾਸੇ ਆਪ ਚੀਕਾਂ ਮਾਰਦੇ ਆ, ਈਡੀ ਦੇ ਤੀਜੀ ਵਾਰੀ ਸੰਮਣ ਹੋ ਗਏ ਕੇਜਰੀਵਾਲ ਨੂੰ। ਦਸ ਦਿਨ ਆ ਕੇ ਪੰਜਾਬ ਬਹਿ ਗਿਆ, ਲੁਕਿਆ ਰਿਹਾ ਕਿ ਜੀ ਮੈਂ ਤਾਂ ਇੱਥੇ ਆ ਕੇ ਉਪਾਸਨਾ ਕਰ ਰਿਹਾ ਜੀ, ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ, ਮੈਂ ਯੋਗਾ ਕਰ ਰਿਹਾ ਜੀ। ਉਹ ਇੱਕ ਈਡੀ ਤੋਂ ਬਚਣ ਦਾ ਢੰਗ ਤਰੀਕਾ ਸੀ। ਦੁਬਾਰਾ ਫਿਰ ਈਡੀ ਦੇ ਸੰਮਣ ਆਏ, ਹੁਣ ਤੀਜੀ ਵਾਰੀ ਫਿਰ ਸੰਮਣ ਆਏ ਆ, ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ। ਆਪ ਇਹ ਕਹਿੰਦੇ ਆ ਮੋਦੀ ਧੱਕਾ ਕਰਦਾ, ਮੋਦੀ ਆਪਣੀਆਂ ਏਜੰਸੀਆਂ ਨੂੰ, ਈਡੀ ਹੋਵੇ, ਸੀਬੀਆਈ ਹੋਵੇ, ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ, ਸਾਡੇ ਦੇ ਪਰਚੇ ਕਰਾ ਰਿਹਾ, ਸਾਨੂੰ ਜੇਲ੍ਹ ਸੁੱਟਣ ਦੀ ਤਿਆਰੀ ਹੋ ਰਹੀ ਹੈ, ਤੇ ਤੁਸੀਂ ਕੀ ਕਰ ਰਹੇ ਹੋ? ਅਖੌਤੀ ਡਰਾਮੇ ਬਾਜੋ, ਉਹ ਝੂਠੋ ਜਾਲੀ ਇਨਕਲਾਬੀਓ। ਉਹ ਇੰਨਾ ਧੱਕਾ, ਇੰਨਾ ਜ਼ੁਲਮ, ਤੁਸੀਂ ਇਸ ਤਰੀਕੇ ਨਾਲ, ਇਹ ਹੈ ਲੋਕਤੰਤਰ ਯਾਰ। ਜਮੇ ਹੀ ਬੰਦੇ ਦੀਆਂ ਤੁਸੀਂ ਜਮੇ ਹੀ ਖਤਮ ਕਰ, ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ? ਕਿੱਥੇ ਰਹਿ ਗਏ ਮਨੁੱਖੀ ਅਧਿਕਾਰਾਂ ਦੀ ਗੱਲ? ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਰੌਲਾ ਪਾਉਣ ਵਾਲੇ ਲੋਕ ਆ? ਆ ਜਮੇ ਚੁੱਪ ਆ ਯਾਰ, ਆ ਜਮੇ ਜੱਗੋਂ ਤੇਰਵੀਂ ਹੋ ਰਹੀ ਆ ਬੰਦਿਆਂ ਨਾਲ ਯਾਰ। ਨਾ ਉਹਦੀ ਕੋਈ ਪਾਰਟੀ ਬੋਲ ਰਹੀ ਹੈ, ਉਹ ਨਾ ਕਾਂਗਰਸੀ ਬੋਲ ਰਹੇ ਹੈ, ਉਹ ਅੰਦਰ ਖਾਤੇ ਮਿਲੇ ਹੋਏ ਆ ਰਾਜੇ ਵੜਿੰਗ ਵਰਗੇ ਭਗਵੰਤ ਨਾਲ ਵੀ ਕੋਈ ਗੱਲ ਨਹੀਂ, ਠੋਕੀ ਰੱਖ ਅੰਦਰ, ਕੋਈ ਪਰਵਾਹ ਨਹੀਂ, ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਦੱਬ ਦੇ ਅੰਦਰ ਹੋਰ ਆ ਇੱਕ ਪਰਚਾ ਹੋਰ ਦੇਣਾ, ਜਦੋਂ ਉਹ ਜ਼ਮਾਨਤ ਹੋਊ ਇੱਕ ਹੋਰ ਦੇ ਦੇਣਗੇ, ਉਦੋਂ ਜੋ ਜ਼ਮਾਨਤ ਹੋਊ ਦੋ ਹੋਰ ਦੇ ਦੇਣਗੇ, ਆਹੀ ਕੰਮ ਚੱਲਣਾ ਹੈ।
ਸੋ ਪੰਜਾਬ ਦੇ ਲੋਕੋ, ਉਹ ਲੋਕੋ ਪੰਜਾਬ ਦੇ, ਅੱਜ ਉਹ ਵਿਚਾਰਾ ਕੁਲਵੰਤ ਸਿੰਘ ਰਾਊਕੇ ਵਾਲਾ, ਉਹਦੇ ਚਾਚੇ ਤਾਏ ਦੀ ਮੌਤ ਹੋਈ, ਉਹਨੂੰ ਹਾਈ ਕੋਰਟ ਨੇ ਛੇ ਦਿਨਾਂ ਦੀ ਪੈਰੋਲ ਦਿੱਤੀ, ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦਾ ਦੁੱਖ, ਆਪਣਾ ਆਪਣੇ ਪਰਿਵਾਰ ਦਾ ਦੁੱਖ ਵੰਡਾ ਜਾ ਕੇ। ਉਹ ਉਹਨੂੰ ਲਿਆ ਕੇ ਸੀਆਈ ਮੋਗੇ ਰੱਖ ਲਿਆ। ਉਹਨੂੰ ਲਿਆ ਕੇ ਕੁਲਵੰਤ ਸਿੰਘ ਰਾਊਕੇ ਜਿਹੜਾ ਡਿਬਰੂਗੜ੍ਹ ਬੰਦ ਸੀ ਜੇਲ੍ਹ ਦੇ ਵਿੱਚ, ਉਹਨੂੰ ਛੇ ਦਿਨਾਂ ਦੀ ਪੈਰੋਲ ਦਿੱਤੀ ਹੈ ਹਾਈ ਕੋਰਟ ਨੇ। ਉਹ ਉਹਦੇ ਘਰੇ ਜਾਣ ਖਾਤਰ ਦਿੱਤੀ ਵੀ ਆਪਣੇ ਘਰੇ ਜਾ ਕੇ ਆਪਣੇ ਪਰਿਵਾਰ 'ਚ ਬੈਠ ਭਾਈ, ਦੁੱਖ ਵੰਡਾ, ਤੁਹਾਡੇ ਘਰੇ ਮੌਤ ਹੋਈ ਹੈ। ਉਹ ਚੱਕ ਕੇ ਸੀਆਈ ਬੰਦ ਹੈ, ਉਹਦਾ ਫਿਰ ਇੱਕ ਜੇਲ੍ਹ ਚੋਂ ਕੱਢਿਆ ਤੇ ਦੂਜੀ ਜੇਲ੍ਹ 'ਚ ਬੰਦ ਕਰ ਲਿਆ। ਆ ਸਰਦਾਰ ਸਿਮਰਨਜੀਤ ਸਿੰਘ ਮਾਨ ਮਿਲਣਗੇ, ਲੋਕ ਸਭਾ ਮੈਂਬਰ ਹੈ, ਕਿਸੇ ਨੇ ਮਿਲਣ ਨਹੀਂ ਦਿੱਤਾ। ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਤੱਕ ਨਹੀਂ ਦਿੱਤਾ ਸੀ ਸਟਾਫ ਮੋਗੇ ਦੇ ਵਿੱਚ। ਆਹ ਕੁਛ ਹੋ ਰਿਹਾ ਇੱਥੇ ਯਾਰ। ਅੱਜ ਅੰਮ੍ਰਿਤਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ, ਉਹ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਵਿੱਚੇ punjab police ਸੀ, ਵਿੱਚੇ ਦਿੱਲੀ ਪੁਲਿਸ ਸੀਗੀ, ਉੱਥੇ ਗ੍ਰਿਫਤਾਰ ਕਰ ਲਏ, ਘੇਰ ਲਏ। ਇੱਕ ਸਾਥੀ ਨਾਲ ਹੋਰ ਉਹਨਾਂ ਨਾਲ ਫੜ ਲਿਆ ਤੇ ਉਹ ਵਿੱਚੇ ਫੜ ਲਏ। ਉਹ ਛੱਡੇ ਆ, ਪਤਾ ਨਹੀਂ ਹਲੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ। ਇਹ ਪੰਜਾਬ ਦੇ ਲੋਕੋ, ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਬਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ, ਸੱਪ ਸੁੰਘ ਗਿਆ ਸਾਡੇ ਲੋਕਾਂ ਨੂੰ ਯਾਰ। ਐਡਾ ਧੱਕਾ ਯਾਰ, ਐਡਾ ਜ਼ੁਲਮ ਯਾਰ, ਕਿੱਥੇ ਹੈ ਕਾਨੂੰਨ ਯਾਰ, ਕਿੱਥੇ ਅਦਾਲਤਾਂ? ਕੋਈ ਸੁਣਵਾਈ ਨਹੀਂ ਬੰਦੇ ਦੀ, ਕਮਾਲ ਹੋ ਗਈ ਯਾਰ। ਜਿਹਨੂੰ ਜੀ ਕਰਦਾ ਮਰਜ਼ੀ ਚੱਕ ਕੇ ਅੰਦਰ ਠੋਕਦੇ ਆ ਯਾਰ। ਐਸ ਕੰਮ ਨੂੰ ਚੁਣਿਆ ਸੀ ਆ ਸਤੌਜ ਵਾਲਾ, ਆ ਮਹਾਰਾਜ ਇਸ ਕੰਮ ਨੂੰ ਚੁਣਿਆ ਸੀ। ਉਹ ਜਾ ਕੇ ਬਹਿ ਗਿਆ ਵਿਸਾਖਾਪਟਨਮ, ਕਹਿੰਦਾ ਮੈਂ ਉਪਾਸਨਾ ਕਰਨ ਗਿਆ ਜੀ, ਪਤਾ ਨਹੀਂ ਕਿਹੜੀ ਉਪਾਸਨਾ ਕਰਦਾ। ਉਦੋਂ ਬਾਅਦ ਲੋਕ ਸਭਾ ਦੇ ਜਾਣਾ, ਪਤਾ ਨਹੀਂ ਕਿਹੜੇ ਸੂਬੇ, ਮੱਧ ਪ੍ਰਦੇਸ਼, ਪਤਾ ਨਹੀਂ ਆਪਣੇ ਜਾਣਾ ਇਹਨੇ ਲੈ ਕੇ ਗੁਜਰਾਤ ਦੇ ਵਿੱਚ, ਪੰਜਾਬ ਦੇ ਖਰਚੇ ਲੈ ਕੇ ਜਹਾਜ਼ ਲੈ ਕੇ ਕੇਜਰੀਵਾਲ ਨੂੰ ਉਹ ਬਚਾਉਂਦਾ ਫਿਰਦਾ, ਕਦੇ ਉਪਾਸਨਾ ਕਰਨ ਉਹ ਇੱਥੇ ਆ ਜਾਂਦਾ, ਕਦੇ ਵਿਸਾਖਾਪਟਨਮ ਨੂੰ ਲੈ ਕੇ ਵੱਜਦਾ। ਪੱਚੀ ਸੌ ਕਰੋੜ ਰੁਪਈਆ, ਪੱਚੀ ਸੌ ਕਰੋੜ ਰੁਪਈਆ ਚੜ੍ਹਦੇ ਸਾਲ ਹੀ ਕਰਜ਼ਾ ਹੋਰ ਚੱਕ ਲਿਆ। ਆ ਕਬਾੜ ਖਰੀਦ ਲਿਆ, ਆ ਥਰਮਲ ਪਲਾਂਟ ਜਾ ਕਬਾੜ ਖਰੀਦਣ ਖਾਤਰ ਪੱਚੀ ਸੌ ਕਰੋੜ ਰੁਪਈਆ ਹੋਰ ਪੰਜਾਬਾਂ ਦੇ ਸਿਰ ਮੜਤਾ। ਸੋ ਭਰਾਵੋ, ਅਪੀਲ ਆ ਤੁਹਾਨੂੰ ਪੰਜਾਬ ਦੇ ਲੋਕੋ, ਬਹੁਤ ਥੋੜੇ ਬਚੇ ਆ, ਬਹੁਤ ਥੋੜੇ ਬਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ। ਸਾਰਿਆਂ ਨੂੰ ਇੱਕ ਇੱਕ ਕਰਕੇ ਇਹ ਜ਼ਿਆਦਾ ਮਰਵਾ ਰਹੇ ਆ ਜਾਂ ਜੇਲ੍ਹਾਂ ਸਿੱਟ ਰਹੇ ਆ। ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ, ਕਿੰਨੇ ਕੁ ਬੰਦੇ ਅੱਜ ਜਿਹੜੇ ਖਹਿਰੇ ਦੇ ਹੱਕ 'ਚ ਖੜ ਗਏ, ਕਿੰਨੇ ਕੁ ਬੰਦੇ ਉਹ ਭਾਈ ਕੁਲਵੰਤ ਸਿੰਘ ਰਾਊਕੇ ਦੇ ਹੱਕ 'ਚ ਖੜ ਗਏ। ਆਪਾਂ ਹੱਦ ਹੋ ਗਈ ਯਾਰ, ਕੱਲੀਆਂ ਗੱਲਾਂ ਕਰਨ ਵਾਲੇ ਆ, ਕੱਲਾ ਅਸੀਂ ਫੇਸਬੁੱਕਾਂ ਦੇ ਉੱਤੇ ਪੋਸਟਾਂ ਪਾਉਣ ਹੁੰਦੇ ਆ, ਜਾਣ ਬਾਅਦ ਤੇ ਬਸ ਠੀਕ ਆ, ਉਦੋਂ ਬਾਅਦ ਖਤਮ ਹੈ ਗੱਲ।
ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ, ਅਸੀਂ ਇਹ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ ਚੌਦਾਂ ਤਰੀਕ ਤੋਂ। ਮਾਘੀ ਵਾਲੇ ਦਿਨ ਸ਼ੁਰੂਆਤ ਕਰਨੀ ਹੈ। ਦਮਦਮਾ ਸਾਹਿਬ ਤੋਂ ਤਲਵੰਡੀ ਸਾਬੋ ਤੋਂ ਤੁਰਨਾ ਸੀ। ਸਾਨੂੰ ਇਹ ਵੀ ਕਨਸੋਹਾਂ ਆ ਰਹੀਆਂ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ। ਸਰਕਾਰ ਉਦੋਂ ਪਹਿਲਾਂ ਤੋਂ ਪਹਿਲਾਂ ਕੋਈ ਨਾ ਕੋਈ ਕਾਰਵਾਈ, ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ। ਚੌਦਾਂ ਤਰੀਕ ਮਾਘੀ ਵਾਲੇ ਦਿਨ ਦਮਦਮਾ ਸਾਹਿਬ ਤੋਂ ਤੁਰਨਾ ਹੈ। ਪੰਜਾਬ ਦੇ ਲੋਕਾਂ ਜਾਵਾਂਗੇ, ਪੂਰੇ ਪੰਜਾਬ ਜਾਵਾਂਗੇ। ਜੋ ਪੰਜਾਬ ਦੇ ਮਸਲੇ ਨੇ, ਜੋ ਪੰਜਾਬ ਦੇ ਮੁੱਦੇ ਨੇ, ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਨਮੁਖ ਹੋਵਾਂਗੇ। ਪੰਜਾਬ ਦੇ ਲੋਕਾਂ ਨਾਲ ਦੁੱਖ ਸੁੱਖ ਸਾਂਝੇ ਕਰਾਂਗੇ, ਪੰਜਾਬ ਦੇ ਲੋਕਾਂ ਨਾਲ ਰਾਏ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਜਾਲ ਚੋਂ ਕਿਵੇਂ ਕੱਢ ਸਕਦੇ ਹਾਂ, ਕਿਵੇਂ ਬਚਾਇਆ ਜਾ ਸਕਦਾ। ਪੰਜਾਬ ਦੇ ਪਾਣੀ, ਪੰਜਾਬ ਦੀ ਬੋਲੀ, ਪੰਜਾਬ ਦੀ ਜਵਾਨੀ ਮਰ ਰਹੀ ਚਿੱਟੇ ਨਾਲ। ਇਹਨਾਂ ਨੂੰ ਪਰਵਾਹ, ਇਹ ਭਾਸ਼ਣਾਂ ਕਰਦੇ ਫਿਰਦੇ ਆ। ਮਹਾਰਾਜ ਸਤੌਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਕੇਜਰੀਵਾਲ ਨੂੰ, ਇੱਥੇ ਪੰਜਾਬ ਦੀ ਜਵਾਨੀ ਚਿੱਟੇ ਨਾਲ ਰੋਜ਼ ਮਰਦੀ ਹੈ। ਪਰ ਪੰਜਾਬ ਦੇ ਲੋਕੋ, ਹੁਣ ਤੁਹਾਡੇ ਹੱਥ ਫੈਸਲਾ ਹੈ, ਤੁਸੀਂ ਕਿੱਧਰ ਖੜਨਾ, ਇਹਨਾਂ ਬੱਚੜਾਂ ਨਾਲ ਖੜਨਾ। ਭਗਵੰਤ ਸਿਆਂ, ਸਤੌਜ ਵਾਲਿਆ ਮਹਾਰਾਜ ਸਾਹਿਬ, ਇਹ ਦੇਣੀਆਂ ਆਉਂਦੀਆਂ, ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ। ਅੱਤ ਤੇ ਖੁਦਾ ਦਾ ਵੈਰ ਹੈ। ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਪਾਵਰ ਦਾ, ਤਾਕਤ ਦਾ, ਅੰਨਾ ਹੋ ਗਿਆ ਤੂੰ ਇੰਨੀ ਤਾਕਤ ਦੇ ਵਿੱਚ, ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦਾ ਹੀ ਕੁਝ ਨਹੀਂ। ਤੈਨੂੰ ਲੱਗਦਾ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ, ਮੈਨੂੰ ਕਿਹੜਾ ਲਾਹ ਸਕਦਾ। ਪਰ ਕਿੱਥੇ ਗਏ ਉਹ ਪੱਚੀ ਸਾਲ ਰਾਜ ਕਰਨ ਵਾਲੇ, ਕਿੱਥੇ ਗਏ ਬਾਦਲ ਜਿਨ੍ਹਾਂ ਬਾਰੇ ਪੱਤਾ ਨਹੀਂ ਸੀ ਹਿਲਦਾ? ਅੱਜ ਲੋਕਾਂ ਨੇ ਖਿਤਾਬ ਕੀ ਦਿੱਤਾ ਉਹਨਾਂ ਨੂੰ, ਕਿੱਥੇ ਖੜੇ ਆ ਉਹ? ਇਹ ਦੇਣੀਆਂ ਆਉਂਦੀਆਂ। ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ, ਸਮਾਂ ਲੱਗ ਜਾਂਦਾ, ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰਾ ਕੁਝ ਤਬਾਹ ਹੋ ਜਾਂਦਾ। ਉਹਦੀ ਆਵਾਜ਼ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ, ਪਰ ਇਹ ਦੁਨੀਆ ਦੇ ਸਾਹਮਣੇ ਸਭ ਕੁਝ ਨੰਗਾ ਹੋ ਜਾਂਦਾ। ਇਹ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ, ਜੋ ਪੰਜਾਬ ਦੀ ਜਵਾਨੀ ਦਾ ਘਾਣ ਤੁਸੀਂ ਕਰ ਰਹੇ ਹੋ, ਐਡਾ ਧੱਕੇਸ਼ਾਹੀ ਕਰ ਰਹੇ ਹੋ, ਅਦਾਲਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਹੋ, ਉਹ ਵੀ ਨਹੀਂ ਮੰਨ ਰਹੇ। ਸੋ ਪੰਜਾਬ ਦੇ ਲੋਕੋ, ਥੱਲੇ ਆ ਕੱਲਾ ਇੱਕ ਤਾਂ ਅੰਗਰੇਜ਼ੀ 'ਚ ਨਾ ਲਿਖਿਆ ਕਰੋ, ਪੰਜਾਬੀ 'ਚ ਕਰਦਾ ਕਰੋ ਟਿੱਪਣੀ ਮੇਰਾ ਵੀਰ। ਆ ਗੁੱਡ ਜੌਬ, ਰਾਈਟ, ਨਾਈਸ, ਇਹ ਨਾ ਲਿਖਿਆ ਕਰੋ, ਸਲੂਟ ਜੇ ਵਗੈਰਾ। ਖੜਨਾ ਤਾਂ ਬਾਈ ਨਾਲ ਖੜੋ। ਸੱਦਾ ਦੇ ਰਿਹਾ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਦਮਦਮਾ ਸਾਹਿਬ ਤਲਵੰਡੀ ਸਾਬੋ ਤਖਤ ਤੋਂ ਤੁਰਨਾ ਸੀ, ਸ਼ੁਰੂਆਤ ਕਰਨੀ ਹੈ ਯਾਤਰਾ ਦੀ। ਸਾਰੇ ਪੰਜਾਬ ਨੂੰ ਸੱਦਾ ਹੈ ਕਿ ਵੱਧ ਤੋਂ ਵੱਧ ਚੌਦਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦਮਦਮਾ ਸਾਹਿਬ ਪਹੁੰਚੋ। ਸਾਰੇ ਪੰਜਾਬ 'ਚ ਚਾਹੇ ਸਾਨੂੰ ਸਾਲ ਲੱਗੇ, ਦੋ ਸਾਲ ਲੱਗਣ, ਚਾਰ ਲੱਗਣ, ਪੰਜ ਲੱਗਣ, ਪੰਜਾਬ ਦੇ ਹਰ ਪਿੰਡ 'ਚ ਜਾਵਾਂਗੇ, ਹਰ ਇੱਕ ਬੰਦੇ ਕੋਲੇ ਜਾਵਾਂਗੇ, ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ। ਜਿੱਥੋਂ ਤੁਰਾਂਗੇ ਦਮਦਮਾ ਸਾਹਿਬ ਤੋਂ ਤੁਰ ਕੇ ਜਿੰਨੇ ਪਿੰਡ ਰੋਜ਼ ਕੱਢੇ ਗਏ ਕੱਢਾਂਗੇ, ਜਿੱਥੇ ਰਾਤ ਪੈ ਗਿਆ ਜ਼ਰੂਰ ਉੱਥੇ ਰੁਕ ਜਾਇਆ ਕਰਾਂਗੇ, ਅਗਲੀ ਸਵੇਰ ਫਿਰ ਤੁਰਿਆ ਕਰਾਂਗੇ। ਜਿੰਨੇ ਪਿੰਡ ਨਿਕਲਣਗੇ ਫਿਰ ਕੱਢੇ, ਜਿੱਥੇ ਰਾਤ ਪੈ ਗਈ ਉੱਥੇ ਉਸੇ ਪਿੰਡ ਹੀ ਸਾਡਾ ਠਹਿਰ ਹੋਇਆ ਕਰੂਗੀ, ਉਸੇ ਪਿੰਡ ਹੀ ਰੁਕਿਆ ਕਰਾਂਗੇ। ਇਹ ਤੁਹਾਨੂੰ ਦੱਸ ਦਾਂਗੇ, ਨਾਲ ਦੀ ਨਾਲ ਹੀ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਦਿਨਾਂ ਦੇ ਵਿੱਚ ਆਹ ਦਿਨ ਅਸੀਂ ਆਹ ਪਿੰਡ ਜਾਵਾਂਗੇ, ਆਹ ਦਿਨ ਅਸੀਂ ਆਹ ਪਿੰਡ ਜਾਵਾਂਗੇ। ਸੋ ਇਸ ਕਰਕੇ ਅਪੀਲ ਆ ਤੁਹਾਨੂੰ, ਸੱਦਾ ਹੁਣੀ ਮਾਰਤੀ ਹਾਕ ਕਿ ਆ ਜਾਓ, ਚੌਦਾਂ ਤਰੀਕ ਨੂੰ ਤੁਰਾਂਗੇ। ਤੇ ਹੋ ਸਕਦਾ ਉਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਲ ਚੱਲੇ, ਕੋਈ ਨਾ ਕੋਈ ਇਹ ਇਹੋ ਜਿਹਾ ਹੱਥਕੰਡਾ ਅਪਣਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ, ਵੈਸੇ ਅਸੀਂ ਵੀਹ ਤਰੀਕ ਦਾ ਐਲਾਨ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ, ਸਾਹਿਬਜ਼ਾਦੇ ਦੇ ਦਿਹਾੜੇ ਕਰਕੇ ਅਸੀਂ ਰੋਕ ਗਏ ਸੀਗੇ, ਸਾਹਿਬਜ਼ਾਦੇ ਦੇ ਦਿਹਾੜੇ ਆ ਗਏ ਸੀਗੇ ਵਿੱਚ, ਉਹਦਾ ਕਰਕੇ ਇੱਕ ਤਰੀਕ ਤੋਂ ਸ਼ੁਰੂ ਕਰਨ ਦੀ ਗੱਲ, ਫਿਰ ਤਿਆਰੀ ਵਾਰੀ ਕਰਦਿਆਂ ਨੂੰ ਸਮਾਂ ਲੱਗ ਗਿਆ। ਤਾਂ ਭਾਈ ਚੌਦਾਂ ਤਰੀਕ ਅਸੀਂ ਹੁਣ ਮਿੱਥੀ ਹੈ, ਮਾਘੀ ਵਾਲਾ ਦਿਨ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਜੇ ਚਾਹੁੰਦੇ ਆ ਤਾਂ ਆ ਜਾਓ, ਉੱਥੋਂ ਦਮਦਮਾ ਸਾਹਿਬ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਲਈ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਲੇ ਵੀ ਹੈਗੀ ਆ, ਚੜ੍ਹਾਵਾਂਗੇ ਸੂਰਜ, ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ। ਐਡੀ ਛੇਤੀ ਪੰਜਾਬ ਨੂੰ ਕੁਛ ਨਹੀਂ ਹੋਣ ਦਿੰਦਾ ਜਿੰਨਾ ਚਾਹੁੰਦੇ ਆ। ਤੇ ਪੰਜਾਬ ਦੇ ਲੋਕੋ, ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈ ਆ, ਜ਼ਿੰਦਗੀ ਮੌਤ ਪੰਜਾਬ ਲਈ ਆ, ਪਰ ਥੋੜਾ ਸਾਥ ਦੀ ਲੋੜ ਆ ਬਾਈ, ਸਾਥ ਦਿਆ ਕਰੋ, ਖੜ ਜਾਇਆ ਕਰੋ ਮੇਰਾ ਵੀਰ। ਹੁਣ ਉਹ ਉਹ ਦਿਨ ਨਾ ਹੋਵੇ ਕਿ ਅਸੀਂ ਇਕੱਲੀਆਂ ਟਿੱਪਣੀਆਂ ਤੇ ਰਹਿ ਜਾਈਏ ਤੇ ਉਹਦੇ ਕੋਲ ਉੱਥੇ ਪਹੁੰਚੇ ਨਾ। ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੋਂ ਤੁਰਨਾ ਹੈ। ਫਿਰ ਨਾਲ ਦੀ ਨਾਲ ਸਾਧਨ ਆਪਣੇ ਕੋਲ ਇੰਨੀ ਭਰਾਵੋ ਪੂੰਜੀ ਵੀ ਨਹੀਂ ਹੈਗੀ, ਸਾਧਨ ਥੋੜੇ ਹੋਣਗੇ, ਓਨੇ ਕੁ ਸਾਧਨਾਂ ਤੇ ਅਸੀਂ ਜਾਇਆ ਕਰਾਂਗੇ। ਜਿਹੜੇ ਪਿੰਡ ਤੁਹਾਡੇ ਨਾਲ ਰਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ, ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤੁਰ ਪਿਆ ਕਰਨਗੇ। ਸਾਰੀਆਂ ਵਿਚਾਰਾਂ ਕਰਨੀਆਂ ਨੇ, ਜੋ ਮੁੱਦੇ ਨੇ, ਜੋ ਸਮੱਸਿਆਵਾਂ ਨੇ ਪੰਜਾਬ ਦੀਆਂ, ਉਹਨਾਂ ਦਾ ਹੱਲ ਕੀ ਹੈ, ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ। ਪੰਜਾਬ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਕੇ, ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ, ਉਹਦੇ ਲਈ ਤੁਰਾਂਗੇ ਭਰਾਵੋ। ਚੌਦਾਂ ਤਰੀਕ ਦਿਨ ਮਾਘੀ ਵਾਲੇ ਆਜੋ ਮੇਰਾ ਵੀਰ, ਤੇ ਆਹ ਆਵਾਜ਼ ਬੁਲੰਦ ਕਰੋ ਬੁੱਚੜਾਂ ਦੇ ਖਿਲਾਫ। ਆਹ ਜਿਹੜਾ ਬੁੱਚੜ ਬਣ ਗਿਆ, ਨਵਾਂ ਬੁੱਚੜ ਤਿਆਰ ਹੋ ਗਿਆ ਭਗਵੰਤ ਸਿੰਘ, ਜਿਹੜਾ ਸ਼ਰੇਆਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ। ਪਰ ਹੱਦ ਹੋ ਗਈ ਸਾਡੀ, ਪਤਾ ਨਹੀਂ ਕਿੱਥੇ ਸੁੱਤੇ ਪਏ ਆ। ਇਹ ਇਹ ਵਾਰੀ ਸਭ ਦੀ ਆਉਣੀ ਹੈ, ਵਾਰੀ ਸਭ ਦੀ ਆਉਣੀ ਹੈ, ਮੇਰੀ ਗੱਲ ਯਾਦ ਰੱਖਿਓ। ਜੇ ਤੁਹਾਨੂੰ ਲੱਗਦਾ ਅੱਜ ਫਲਾਣਾ ਜੇਲ੍ਹ ਸਿੱਟਤਾ, ਅੱਜ ਫਲਾਣੇ ਨਾਲ ਧੱਕਾ ਕਰ ਲਿਆ, ਅੱਜ ਫਲਾਣੇ ਦੇ ਪਰਚਾ ਦੇਤਾ, ਅੱਜ ਫਲਾਨਾ ਮਰਵਾਤਾ, ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ? ਤੁਹਾਡੇ ਲਈ ਬੋਲਣ ਵਾਲਾ ਰਹਿ ਕੌਣ ਜਾਊ? ਫਿਰ ਲੋਕ ਡਰ ਕੇ ਖੁੱਡਾਂ 'ਚ ਵੜ ਜਾਣਗੇ, ਘਰਾਂ 'ਚ ਵੜ ਜਾਣਗੇ, ਫਿਰ ਆਪਣੀ ਮਨਮਰਜ਼ੀ ਕਰਨਗੇ, ਆਪਣੇ ਚੰਮ ਦੀਆਂ ਚਲਾਉਣਗੇ।
ਇਹੀ ਤਾਂ ਚਾਹੁੰਦੇ ਆ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ, ਜਿੰਨੀਆਂ ਆਵਾਜ਼ਾਂ ਪੰਜਾਬ ਲਈ ਬੁਲੰਦ ਹੁੰਦੀਆਂ ਨੇ, ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ, ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਣ। ਇਸ ਸਰਕਾਰ ਇਸ ਸਕੀਮ ਤੇ ਤੁਰੀ ਹੋਈ ਹੈ। ਤੇ ਮੈਂ ਫਿਰ ਕਹਿਣਾ, ਮੈਨੂੰ ਪੂਰੀ ਸ਼ੱਕ ਨਹੀਂ, ਮੈਨੂੰ ਪੂਰੀ ਗੱਲ ਇਹ ਕਨਸੋ ਪੱਕੀ ਤੌਰ ਤੇ ਹੈ ਵੀ ਲੱਖਾ ਸਿਆਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕੱਦਮੇ ਦੇ ਵਿੱਚ ਤੈਨੂੰ ਫਸਾ ਕੇ ਉਲਝਾ ਕੇ ਇਹ ਅੰਦਰ ਸਿੱਟ ਸਕਦੇ ਆ, ਇਹ ਤਿਆਰੀਆਂ ਕਰ ਰਹੇ ਆ। ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੁੱਟਦਾ, ਫੈਸਲਾ ਤੁਸੀਂ ਕਰਨਾ, ਨਾਲ ਖੜਨਾ ਕਿ ਕੱਲਾ ਆਪਾਂ ਟਿੱਪਣੀਆਂ ਦੇ ਫੇਸਬੁੱਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ। ਫਿਰ ਇੱਥੇ ਖਤਮ ਕਹਾਣੀ ਸਮਝੋ, ਫਿਰ ਬਾਹਲੇ ਬੰਦੇ ਰਹਿ ਨਹੀਂਗੇ ਭਰਾਵੋ। ਅੱਜ ਆਪਾਂ ਆਪਾਂ ਨੂੰ ਸਾਰਿਆਂ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖਹਿਰੇ ਦੇ ਨਾਲ ਵੀ ਖੜਨਾ ਚਾਹੀਦਾ, ਉਹਦੇ ਹੱਕ ਦੇ ਵਿੱਚ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਚਾਹੇ ਸੋਸ਼ਲ ਮੀਡੀਆ ਤੇ ਪਾਓ, ਕਿਵੇਂ ਵੀ ਪਾਓ, ਪਰ ਉਹਦੇ ਆਵਾਜ਼ ਉਹਦੇ ਹੱਕ 'ਚ ਸਾਨੂੰ ਬੋਲਣਾ ਚਾਹੀਦਾ। ਬਹੁਤ ਨਿਧੜਕ ਬੰਦਾ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ। ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ, ਯੂਏਪੀਏ ਲਾਏ, ਐਨਐਸਏ ਲਾਏ, ਹੋਰ ਜੋ ਕੁਝ ਹੋਇਆ ਪੰਜਾਬ ਦੇ ਨਾਲ, ਹਮੇਸ਼ਾ ਬੰਦਾ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਆਪਣੀ ਪਾਰਟੀ ਦੀਆਂ ਜਿਹੜੀਆਂ ਹਦਾਇਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ। ਆ ਸਾਡਾ ਪੰਜਾਬੀ ਉਹ ਫਰਜ਼ ਬਣਦਾ ਉਸ ਇਨਸਾਨ ਨਾਲ ਖੜ ਕੇ। ਯਾਰ ਧੱਕਾ ਹੋ ਰਿਹਾ, ਜਮਾਂ ਧੱਕਾ ਹੋ ਰਿਹਾ। ਪਹਿਲਾਂ ਝੂਠੇ ਪਰਚੇ ਦੇ ਅੰਦਰ ਫਸਾਇਆ ਗਿਆ, ਆ ਸਾਢੇ ਤਿੰਨ ਮਹੀਨੇ ਤੋਂ ਅੰਦਰ ਹੈ, ਅੱਜ ਜਾ ਕੇ ਇੱਕ ਮੁਕੱਦਮਾ ਹੋਰ ਦੇ ਕੇ ਅੰਦਰ ਫਿਰ ਸੱਟਤਾ ਚੱਕ ਕੇ। ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ, ਤਾਨਾਸ਼ਾਹ ਬਣੇ ਹੋਏ ਨੇ, ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ, ਕਹਿਣ ਨੂੰ ਆਪਾਂ ਡੈਮੋਕ੍ਰੇਸੀ ਕਹਿ ਦਿੰਦੇ, ਲੋਕਤੰਤਰ ਕਹਿ ਦਿੰਦੇ ਆ ਯਾਰ। ਸੋ ਆ ਜਾਓ ਬਾਈ, ਚੌਦਾਂ ਨੂੰ ਦੇਖਦੇ ਆ ਫਿਰ ਮੈਦਾਨ 'ਚ ਕਿੰਨੇ ਕੁ ਨਿੱਤਰਦੇ ਆ। ਚੌਦਾਂ ਤਰੀਕ ਮਾਘੀ ਵਾਲਾ ਦਿਨ ਹੈ, ਦਮਦਮਾ ਸਾਹਿਬ ਤੋਂ ਕਰਕੇ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਉਸ ਦਿਨ ਤੋਂ ਆਪਾਂ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੇ ਸਮੱਸਿਆਵਾਂ ਕੀ ਨੇ, ਸਾਨੂੰ ਕਿਹੜੇ ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ, ਇਹ ਬੈਠ ਕੇ ਵਿਚਾਰਾਂ ਕਰਕੇ ਲੋਕਾਂ ਨਾਲ ਅੱਗੇ ਆਪਾਂ ਰੂਪਰੇਖਾ ਤਿਆਰ ਕਰਾਂਗੇ। ਧੰਨਵਾਦ, ਜਿਉਂਦੇ ਵਸਦੇ ਰਹੋ ਪੰਜਾਬੀਓ, ਪਰ ਨਾਲ ਖੜਿਆ ਕਰੋ ਮੇਰਾ ਵੀਰ, ਆਪਣੇ ਬੰਦੇ ਦੇ ਨਾਲ ਖੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.